ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਜਾਤੀਵਾਦ ਦੇ ਉੱਤੇ ਹਮਲਾ ਕੀਤਾ ਗਿਆ ਤੇ ਜਿਸ ਨੂੰ ਲੈ ਕੇ ਉੱਥੇ ਹੀ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਤੇ ਉਹਨਾਂ ਨੇ ਜਿਹੜੇ ਕਿ ਕਾਫੀ ਅਪਸ਼ਬਦ ਬੋਲੇ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਬੂਟਾ ਸਿੰਘ ਹੁੰਦਾ ਸੀ ਜੋ ਕਾਲੇ ਰੰਗ ਦਾ ਸੀ ਤੇ ਉਸ ਨੂੰ ਕਾਂਗਰਸ ਨੇ ਜਿਹੜਾ ਕਿ ਗ੍ਰਹਿ ਮੰਤਰੀ ਬਣਾਇਆ ਤੇ ਜਿਸ ਤੋਂ ਬਾਅਦ ਉੱਥੇ ਹੀ ਜਾਤੀਵਾਦ ਤੇ ਜਿਹੜੀ ਕਿ ਅਪਸ਼ਬਦ ਜਿਹੜੇ ਕਿ ਰਾਜਾ ਵੜਿੰਗ ਦੇ ਬੋਲੇ ਗਏ ਸੀ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਸਿਆਸੀ ਘਮਸਾਨ ਮੱਚਦਾ ਹੋਇਆ ਨਜ਼ਰ ਆ ਰਿਹਾ ਹੈ। ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਇਹ ਗੱਲ ਕਹਿ ਰਹੇ ਨੇ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਹਾਲਾਂਕਿ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੇ ਇਸ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੈ ਤਾਂ ਉਸ ਦੇ ਉੱਤੇ ਪਰਚਾ ਦਰਜ ਕਰਾਇਆ ਜਾਵੇ ਤੇ ਦੂਜੇ ਪਾਸੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਮਾਫੀ ਜਨਤਾ ਤੋਂ ਮੰਗੀ ਜਾਵੇ। ਤੇ ਜਿਸ ਤੋਂ ਬਾਅਦ ਹੁਣ ਅਰਸ਼ਦੀਪ ਕਲੇਰ ਨੇ ਜਿਹੜੇ ਕਿ ਕਾਂਗਰਸ ਪਾਰਟੀ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਜਿਸ ਤਰੀਕੇ ਦੇ ਬਿਆਨ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਦੇ ਰਹੇ ਨੇ, ਉਹਦੇ ਤੇ ਤਾਂ ਰਾਹੁਲ ਗਾਂਧੀ ਸਾਹਿਬ ਦਾ ਸਪਸ਼ਟੀਕਰਨ ਬਣਦਾ, ਕਿਉਂਕਿ ਰਾਜਾ ਵੜਿੰਗ ਨੇ ਕਾਂਗਰਸ ਦੀ ਸੋਚ, ਰਾਜਨੀਤੀ ਤੇ ਮਾਨਸਿਕਤਾ ਇਹਦਾ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਮੁਜ਼ਾਹਰਾ ਕੀਤਾ। ਹਲੇ ਪਿਛਲੇ ਦਿਨੀ ਫਿਰਕੂਵਾਦ ਦੀ ਸਿਆਸਤ ਕਰਨ ਲੱਗੇ, ਖਾਲਿਸਤਾਨ ਦਾ ਬਿਆਨ ਦਿੱਤਾ ਤੇ ਕੱਲ ਕਹਿੰਦੇ ਜੀ ਜਿਹੜੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਸੀ, ਉਹ ਮਜਬੀ ਸਿੰਘ, ਰੰਗ ਕਾਲਾ, ਪੱਠੇ ਪਾਉਂਦੇ ਸੀ, ਕਾਂਗਰਸ ਨੇ ਚੱਕ ਕੇ ਦੇਸ਼ ਦਾ ਗ੍ਰਹਿ ਮੰਤਰੀ ਬਣਾਤਾ। ਮੈਂ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਕਾਂਗਰਸ ਜਾਂ ਦੇਸ਼ ਦੇ ਵਿੱਚ ਕਾਂਗਰਸ ਰਾਜਾ ਵੜਿੰਗ ਦੇ ਬਿਆਨ ਨਾਲ ਸਹਿਮਤ ਹੈ? ਕੀ ਸਮਾਜ ਦੇ ਵਿੱਚ ਕਾਂਗਰਸ ਵੰਡੀਆਂ ਪਾਉਣੀਆਂ ਚਾਹੁੰਦੀ ਹੈ? ਔਰ ਅੱਜ ਸਪਸ਼ਟੀਕਰਨ ਦੇਣ ਆਏ ਰਾਜਾ ਵੜਿੰਗ, ਕਿਉਂਕਿ ਹੁਣ ਚਾਰੇ ਪਾਸਿਓਂ ਘਿਰ ਗਏ, ਨਿੰਦਾ ਹੋ ਰਹੀ ਹੈ। ਹੁਣ ਕਹਿੰਦੇ ਜੀ ਬੂਟਾ ਸਿੰਘ ਜੀ ਤਾਂ ਮੇਰੇ ਪਿਤਾ ਸਮਾਨ ਹੈ, ਉਹ ਤਾਂ ਉਹ ਸਮਿਆਂ ਦੇ ਵਿੱਚ ਗ੍ਰੈਜੂਏਟ ਸੀ। ਕੀ ਗੱਲ, ਕੱਲ ਬਿਆਨ ਦੇਣੇ ਨਹੀਂ ਪਤਾ ਸੀ ਜਦੋਂ ਬਿਆਨ ਦਿੱਤਾ ਕਿ ਜੀ ਬੂਟਾ ਸਿੰਘ ਮੇਰੇ ਪਿਤਾ ਸਮਾਨ ਨੇ? ਔਰ ਸਪਸ਼ਟੀਕਰਨ ਦੇਣ ਆਏ, ਫਿਰ ਇੱਕ ਨਵੀਂ ਕੰਟਰੋਵਰਸੀ। ਕਹਿੰਦੇ ਜੀ ਦੇਖੋ, ਗਿਆਨੀ ਜੈਲ ਸਿੰਘ ਜੀ ਨੂੰ ਦੇਸ਼ ਦਾ ਰਾਸ਼ਟਰਪਤੀ ਬਣਾਤਾ ਅਸੀਂ, ਬੂਟਾ ਸਿੰਘ ਜੀ ਤਾਂ ਗ੍ਰਹਿ ਮੰਤਰੀ ਬਣਾਏ, ਉਹ ਤਾਂ ਕਹਿੰਦੇ ਮੈਂ ਕੱਲ ਹੀ ਦੱਸਿਆ ਆਰਮੀ ਦਾ ਜਨਰਲ ਬਣਾਤੇ ਕਾਂਗਰਸ ਨੇ। ਮਤਲਬ ਇਹ ਲੋਕਾਂ ਦੇ ਵਿੱਚ ਕੋਈ ਕੈਪੇਬਿਲਿਟੀ ਨਹੀਂ ਸੀ, ਇਹ ਲੋਕਾਂ ਦੇ ਵਿੱਚ ਆਪਣੀ ਕੋਈ ਕੰਟਰੀਬਿਊਸ਼ਨ ਨਹੀਂ ਸੀ ਕਿ ਇਕੱਲੀ ਕਾਂਗਰਸ ਨੇ ਚੱਕ ਕੇ ਇਹ ਦੇਸ਼ ਦੀ ਸਿਰਮੌਰ ਸੰਸਥਾਵਾਂ ਤੇ ਪਹੁੰਚਾਤੇ ਹੈ। ਤਾਂ ਫਿਰ ਅੱਜ ਵੀ ਜਿਹੜੇ ਸਾਡੇ ਏਅਰ ਫੋਰਸ ਦੇ ਚੀਫ ਨੇ, ਉਹ ਵੀ ਸਰਦਾਰ ਨੇ, ਉਹ ਦੱਸੋ ਜੀ ਫਿਰ ਕਿਹਦੀ ਕੰਟਰੀਬਿਊਸ਼ਨ? ਸੋ ਇਸ ਤਰੀਕੇ ਦੇ ਜਿਹੜੇ ਬਿਆਨ ਨੇ, ਇਹ ਸਪਸ਼ਟ ਕਰਦਾ ਹੈ ਕਿ ਸਿਰਫ ਤੇ ਸਿਰਫ ਸਮਾਜ ਨੂੰ ਤੁਸੀਂ ਲੋਕ ਵੰਡ ਕੇ ਦੇਖ ਰਹੇ ਹੋ। ਗੁਰੂ ਸਾਹਿਬ ਦਾ ਤਾਂ ਉਪਦੇਸ਼ ਹੈ ਕਿ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਤੁਸੀਂ ਵੰਡੀਆਂ ਰੰਗ ਦੇ ਆਧਾਰ ਤੇ ਵੀ ਪਾ ਰਹੇ ਹੋ, ਤੁਸੀਂ ਸਮਾਜ ਦੇ ਆਧਾਰ ਤੇ ਵੀ ਪਾ ਰਹੇ ਹੋ, ਔਰ ਇਹੀ ਕਾਂਗਰਸ ਦੀ ਰਾਜਨੀਤੀ ਹੈ। ਫਿਰ ਲੋਕਾਂ ਨੂੰ ਇਹ ਵੀ ਦੱਸਿਆ ਕਰੋ ਨਾ ਵੀ ਭਾਈ ਜਿਹੜੇ ਸਿੱਖਾਂ ਦੀ ਅੱਜ ਅਸੀਂ ਗੱਲ ਕਰਦੇ ਹਾਂ, ਤੁਸੀਂ ਕਿਹਾ ਆਰਮੀ ਦੇ ਜਨਰਲ ਬਣਾਤੇ, ਤੇ ਭਾਈ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਨਾਲ ਹਮਲਾ ਵੀ ਤਾਂ ਇਸੇ ਕਾਂਗਰਸ ਨੇ ਕੀਤਾ। ਦਿੱਲੀ 'ਚ 84 ਕਤਲੇਆਮ ਵੀ ਇਸੇ ਕਾਂਗਰਸ ਨੇ ਕੀਤਾ, ਜਿਹਨੂੰ ਰਾਜੀਵ ਗਾਂਧੀ ਸਾਹਿਬ ਨੇ ਡਿਫੈਂਡ ਕੀਤਾ। ਇਹੀ ਰਾਜਨੀਤੀ ਅੱਜ ਤੱਕ ਕਾਂਗਰਸ ਖੇਡਦੀ ਆਈ ਹੈ ਤੇ ਇਹੀ ਰਾਜਨੀਤੀ ਨੂੰ ਬੜਾਵਾ ਦਿੱਤਾ ਜਾ ਰਿਹਾ। ਸੋ ਹੁਣ ਇਹ ਸਾਰੀਆਂ ਗੱਲਾਂ ਤੇ ਰਾਹੁਲ ਗਾਂਧੀ ਦੇਣ ਸਪਸ਼ਟੀਕਰਨ। ਤੇ ਜਿਹੜੇ ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਕਿ ਜੀ ਮੇਰੇ ਜਿਹੜੀ ਸਟੇਟਮੈਂਟ ਹੈ ਉਹਨੂੰ ਤੋੜ ਮਰੋੜ ਕੇ ਪੇਸ਼ ਕਰਤਾ, ਮੈਂ ਕਹਿੰਦਾ ਵੜਿੰਗ ਸਾਹਿਬ ਕਰਾਓ ਪਰਚਾ, ਜਿਹਨੇ ਤੋੜੀ ਮਰੋੜੀ ਹੈ ਤੁਹਾਡੀ ਸਟੇਟਮੈਂਟ, ਕਰਾਓ IT act ਦਾ ਪਰਚਾ, ਨਾਲੇ ਲੋਕਾਂ ਨੂੰ ਪਤਾ ਲੱਗੂ ਵੀ ਤੋੜੀ ਮਰੋੜੀ ਹੈ।
ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਤੋਂ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਕੌਮ ਤੋਂ। ਇਹ ਜਿਹੜੇ ਬਿਆਨ ਨੇ, ਇਹ ਹਰ ਇੱਕ ਤੁਸੀਂ ਸਿੱਖ ਦਾ ਅਪਮਾਨ ਕਰ ਰਹੇ ਹੋ। ਤੁਸੀਂ ਇਹ ਜਿਹੜੀ ਜਾਤੀਵਾਦ ਦੀ ਸਿਆਸਤ ਪੰਜਾਬ ਦੇ ਵਿੱਚ ਕਰਨੀ ਚਾਹੁੰਦੇ ਹੋ, ਇਹ ਪੰਜਾਬ ਨੇ ਨਕਾਰੀ ਹੋਈ ਹੈ, ਇਹ ਪੰਜਾਬ ਦੇ ਵਿੱਚ ਚੱਲਣੀ ਨਹੀਂ। ਸੋ ਸਮੁੱਚੀ ਕਾਂਗਰਸ ਸਮੇਤ ਰਾਹੁਲ ਗਾਂਧੀ ਇਹ ਦੱਸੇ ਕਿ ਰਾਜਾ ਵੜਿੰਗ ਦੇ ਖਿਲਾਫ ਹੁਣ ਕੀ ਐਕਸ਼ਨ ਹੋ ਰਿਹਾ, ਤੇ ਸਮੁੱਚੀ ਕਾਂਗਰਸ ਪੰਜਾਬ ਤੋਂ, ਕੌਮ ਤੋਂ, ਦੇਸ਼ ਤੋਂ ਰਾਜਾ ਵੜਿੰਗ ਦੇ ਇਸ ਬਿਆਨ ਵਾਸਤੇ ਮਾਫੀ ਮੰਗੇ।